ਦਲਿਤ ਵਿਰੋਧੀ ਭਾਜਪਾ ਸਰਕਾਰ ਮੁਰਦਾਬਾਦ। ਦਲਿਤ ਵਿਰੋਧੀ ਭਾਜਪਾ ਸਰਕਾਰ ਮੁਰਦਾਬਾਦ। ਦਲਿਤ ਵਿਰੋਧੀ ਭਾਜਪਾ ਸਰਕਾਰ।
ਦੇਸ਼ ਦੇ ਅੰਦਰ ਬੜੀ ਵੱਡੀ ਲੜਾਈ ਜਿਹੜੀ ਲੜੀ ਜਾ ਰਹੀ ਸੀ, ਤਾਂ ਦੇਸ਼ ਦਾ ਗ੍ਰਹਿ ਮੰਤਰੀ ਉਹਦੀ ਜਿਹੜੀ ਕਲੀ- ਹੋਰ ਵੀ ਬੜੀਆਂ ਸੰਸਥਾਵਾਂ ਨੇ।
इतना नाम अगर भगवान का लेते तो सात जन्मों तक स्वर्ग मिल जाता। अच्छी बात है ना? ना, सुनिए तो, सुनिए ना, आप सुनिए ना, मैं बताता हूँ। हमें तो आनंद है कि आंबेडकर का नाम लेते हैं।
ਹਸਪੀਟਲ ਜਦ ਮੈਂ ਗਿਆ, ਮੈਂ ਉਹਨਾਂ ਨੂੰ ਕਿਹਾ, ਤੁਹਾਡਾ ਕੋਈ ਬਣਨਾ ਤਾਂ ਹੈ ਨਹੀਂ, ਕਿਉਂਕਿ ਮੈਨੂੰ ਤਾਂ ਭਰੋਸਾ ਹੀ ਉੱਠ ਗਿਆ ਹੈਗਾ ਇਹ ਰਾਜਪੁਰੇ ਦੀ ਪੁਲਿਸ ਤੋਂ। ਮੈਨੂੰ ਕੀ ਉੱਠ ਗਿਆ, ਪੂਰੇ ਰਾਜਪੁਰੇ ਦੇ ਲੋਕਾਂ ਨੂੰ ਉੱਠ ਗਿਆ ਹੈਗਾ। ਦਾ ਤਾਂ ਜਵਾਬ ਦੇਵੇ। ਐਮਐਲਏ ਦਾ ਕੰਮ ਯਾਰ ਲੁੱਟਣਾ ਥੋੜੀ ਹੁੰਦਾ, ਲੋਕਾਂ ਨੂੰ ਜਸਟਿਸ ਦੇਣਾ ਹੁੰਦਾ। ਤੇ ਇਹ openly she looting the people of the Raj. ਜਿਹੜਾ ਜੈ ਬਾਪੂ, ਜੈ ਭੀਮ, ਜੈ ਸੰਵਿਧਾਨ ਦੇ ਵੱਲ ਦਾ ਪ੍ਰੋਗਰਾਮ ਜਿਹੜਾ ਪੂਰੇ ਦੇਸ਼ ਦੇ ਅੰਦਰ ਦਿੱਤਾ ਗਿਆ, ਦੋ ਤਿੰਨ ਦਿਨ ਪਹਿਲਾਂ ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੀ ਬਹੁਤ ਵੱਡੀ ਮੀਟਿੰਗ ਹੋਈ ਸੀ, ਜਿਸ 'ਚ ਆਲ ਇੰਡੀਆ ਕਾਂਗਰਸ ਕਮੇਟੀ ਤੋਂ ਵੀ ਜਿਹੜੇ ਅਹੁਦੇਦਾਰ ਸਾਹਿਬਾਨ ਆਏ ਸੀਗੇ ਤੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਤੇ ਸਾਰੇ ਹੀ ਉਸ ਮੀਟਿੰਗ 'ਚ ਹਾਜ਼ਰ ਸੀਗੇ। ਤੇ ਉਸ ਦਿਨ ਇਹ ਦਿਆ ਸੀ ਕਿ ਅਸੀਂ ਸਤਾਰਾਂ, ਅਠਾਰਾਂ, ਉੱਨੀ, ਵੀਹ, ਇਹ ਤਿੰਨ ਚਾਰ ਦਿਨ ਜਿਹੜੇ ਲਗਾਤਾਰ ਪੂਰੇ ਪੰਜਾਬ ਦੇ ਹਰ ਬਲਾਕ ਦੇ ਅੰਦਰ, ਹਰ ਹਲਕੇ ਦੇ ਅੰਦਰ ਜਿਹੜਾ ਇਹ ਪ੍ਰੋਗਰਾਮ ਨੂੰ ਲੈ ਕੇ, ਤਾਂ ਕਿ ਜਿਹੜਾ ਦੇਸ਼ ਦਾ ਸੰਵਿਧਾਨ ਆ ਉਸ ਨੂੰ ਬਚਾਇਆ ਜਾਵੇ। ਕਾਰਨ ਕੀ ਹੈ ਕਿ ਪਿਛਲੇ ਦਿਨੀ ਤੁਸੀਂ ਦੇਖਿਆ ਹੋਵੇਗਾ ਕਿ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਜੀ, ਉਹਨਾਂ ਨੇ ਦੇਸ਼ ਦੀ ਲੋਕ ਸਭਾ ਦੇ ਅੰਦਰ ਡਾਕਟਰ ਅੰਬੇਦਕਰ ਸਾਹਿਬ ਦੇ ਬਾਰੇ ਬੜੇ ਮਜ਼ਾਕੀਆ ਲਹਿਜੇ ਦੇ ਅੰਦਰ ਇੱਕ ਭੱਦੀ ਸ਼ਬਦਾਵਲੀ 'ਚ ਜਿਹੜੀ ਗੱਲ ਕੀਤੀ ਆ, ਜਿਹੜੀ ਨਾਕਾਬਲੇ ਬਰਦਾਸ਼ਤ ਆ। ਕਿਉਂਕਿ ਜੇ ਅੱਜ ਤੁਸੀਂ ਅਸੀਂ ਸਾਰੇ ਇੱਥੇ ਖੜੇ ਆ, ਇਹ ਜਿਹੜਾ ਸਾਡਾ ਦੇਸ਼ ਦਾ ਸੰਵਿਧਾਨ ਲਿਖਿਆ ਹੋਇਆ ਹੈਗਾ, ਡਾਕਟਰ ਅੰਬੇਦਕਰ ਸਾਹਿਬ ਨੇ ਇਹਦੀ ਰਚਨਾ ਕੀਤੀ ਸੀ, ਉਹਦੇ ਤਹਿਤ ਹੀ ਹਰ ਬੰਦੇ ਨੂੰ ਬੋਲਣ ਦਾ, ਸੁਣਨ ਦਾ ਅਧਿਕਾਰ ਆ ਤੇ ਹਰ ਬੰਦਾ ਜਿਹੜਾ ਇਸ ਦੇਸ਼ ਦੇ ਅੰਦਰ ਆਪਣੀ ਗੱਲਬਾਤ ਆ ਉਹ ਰੱਖ ਸਕਦਾ ਹੈਗਾ। ਪਰ ਪਿਛਲੇ ਕੋਈ ਗਿਆਰਾਂ ਸਾਲ 'ਚ ਬੜੀ ਮਤਲਬ ਕਿ ਹਰ ਇਨਸਾਨ ਦੀ ਜਿਹੜੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਬੀਜੇਪੀ ਦੀ ਸਰਕਾਰ ਨੇ।
ਏਦਾਂ ਹੀ ਪੰਜਾਬ ਦੇ ਅੰਦਰ ਵੀ ਜਿਹੜੀ ਸਰਕਾਰ ਆ, ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਉਹਦੇ ਵੱਲੋਂ ਵੀ ਜਿਹੜੀ ਆਵਾਜ਼ ਆ ਉਹ ਬੁਲੰਦ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸੋ ਇਹ ਪ੍ਰੋਗਰਾਮ ਜਿਹੜਾ ਉਸ ਲੜੀ ਦੇ ਤਹਿਤ ਹੀ ਜਿਹੜਾ ਇਹ ਦਿੱਤਾ ਗਿਆ, ਤਾਂ ਇਹ ਪ੍ਰੋਗਰਾਮ ਜਿਹੜਾ ਹੈਗਾ ਉਹ ਜੰਗੀ ਪੱਧਰ ਤੇ ਜਿਹੜਾ ਅੱਗੇ ਜਾਰੀ ਰਹਿਣਗੇ ਅਤੇ ਤਕੜੇ ਹੋ ਕੇ ਜਿਹੜਾ ਹੈਗਾ ਅਸੀਂ ਇਸ ਦੇਸ਼ ਦੇ ਸੰਵਿਧਾਨ ਦੀ ਜਿਹੜੀ ਰਾਖੀ ਆ ਉਹ ਕਰਨੀ ਆ। ਅਤੇ ਡਾਕਟਰ ਅੰਬੇਦਕਰ ਸਾਹਿਬ ਦੇ ਅਸੀਂ ਇੱਥੇ ਆਏ ਆ ਚਰਨਾਂ ਦੇ ਵਿੱਚ ਅਤੇ ਸਾਰਿਆਂ ਨੇ ਸਹੁੰ ਚੁੱਕੀ ਆ ਕਿ ਅਸੀਂ ਇਸ ਦੇਸ਼ ਦੇ ਸੰਵਿਧਾਨ ਦੀ ਰਾਖੀ ਦੇ ਲਈ ਜੇ ਸਾਨੂੰ ਆਪਣਾ ਜੀਵਨ ਵੀ ਬਲੀਦਾਨ ਦੇਣਾ ਪਿਆ ਤਾਂ ਅਸੀਂ ਆਪਣਾ ਜੀਵਨ ਵੀ ਬਲੀਦਾਨ ਦੇਵਾਂਗੇ।
ਕੰਬੋਜ ਸਾਹਿਬ, ਤੁਸੀਂ ਲੋਕਾਂ ਨੂੰ ਸੰਬੋਧਨ ਕਰ ਰਹੇ ਸੀ, ਵਿੱਚੋਂ ਕੁਝ ਬੰਦੇ ਉੱਠ ਕੇ ਆਇਆ, ਕਿਸੇ ਦੇ ਤਲਵਾਰ ਮਾਰਤੀ, ਕਿਸੇ ਦੀਆਂ ਮੰਝਾਂ ਚੋਰੀ ਹੋ ਗਈਆਂ, ਕਿਸੇ ਦੀਆਂ ਬੱਕਰੀਆਂ ਚੋਰੀਆਂ ਹੋ ਗਈਆਂ। ਕਿਆ ਕਹਿਣਾ ਚਾਹੋਗੇ ਇਸ ਮਾਹੌਲ ਦੇ ਬਾਰੇ?
ਦੇਖੋ, ਤੁਹਾਡਾ ਬੜਾ ਧੰਨਵਾਦ ਆ। ਵੈਸੇ ਤਾਂ ਪਿਛਲੇ ਸਮੇਂ ਦੌਰਾਨ ਮੈਂ ਕਾਫੀ ਦਿਨਾਂ ਤੋਂ ਦੇਖ ਰਿਹਾ ਕਿ ਤੁਸੀਂ ਵੀ ਜਿਹੜੀ ਸੱਚ ਦੀ ਆਵਾਜ਼ ਆ ਉਸ ਨੂੰ ਬੁਲੰਦ ਕਰਨ ਚ ਲੱਗੇ ਆ। ਸਾਰੀ ਇੱਥੇ ਦੀ ਮੀਡੀਆ, ਮੈਂ ਇਕੱਲੇ ਇੱਕ ਦਾ ਨਾਮ ਨਹੀਂ ਲੈਂਦਾ, ਸਾਰਾ ਮੀਡੀਆ ਪੂਰੀ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਹਦੇ ਤੋਂ ਜਿਹੜੀ ਉਰੇ ਦੀ ਐਮਐਲਏ ਆ ਉਹਦਾ ਅਤੇ ਉਹਦੇ ਲਾਏ ਹੋਏ ਅਧਿਕਾਰੀਆਂ ਉਹ ਬੁਖਲਾਹਟ ਚ ਆ ਗਏ। ਬੁਖਲਾਹਟ ਇਸ ਕਰਕੇ ਆ ਗਏ ਤੇ ਮੁੜ ਕੇ ਹੁਣ ਉਹ ਪੱਤਰਕਾਰਾਂ ਨੂੰ ਵੀ ਧਮਕੀਆਂ ਦੇਣ ਲੱਗੇ, ਦਬਾਉਣ ਲੱਗੇ, ਕਿਸੇ ਨੂੰ ਕਹਿੰਦੇ ਤੂੰ ਸਾਡੀ ਖਬਰ ਨਹੀਂ ਲਾਣੀ। ਇੱਥੇ ਕੋਈ ਕਿਸੇ ਦੀ ਖਬਰ ਲਾਉਣ ਨੂੰ ਤਿਆਰ ਨਹੀਂ ਹੈ। ਮੈਂ ਦੋ ਤਿੰਨ ਦਿਨ ਪਹਿਲਾਂ ਪੁਰਾਣੇ ਰਾਜਪੁਰੇ ਜਦੋਂ ਮੈਂ ਕਿਤੇ ਗਿਆ ਸੀ ਫੰਕਸ਼ਨ ਤੇ, ਤਾਂ ਵਾਪਸੀ ਤੇ ਆ ਰਿਹਾ ਤਾਂ ਕਿਸੇ ਬੰਦੇ ਨੇ ਮੈਨੂੰ ਦੱਸਿਆ ਕਿ ਮੇਰੀ ਬਾਈਕ ਮਤਲਬ ਤੇ ਧੱਕਾ ਮਾਰ ਕੇ ਬਾਈਕ ਖੋਹਣ ਦੀ ਕੋਸ਼ਿਸ਼ ਕੀਤੀ, ਰੌਲਾ ਪੈ ਗਿਆ ਤਾਂ ਮੇਰਾ ਅੱਠ ਹਜ਼ਾਰ ਰੁਪਏ ਲੈ ਕੇ ਚਲੇ ਗਏ। ਜਿਹੜਾ ਚੌਕੀ ਇੰਚਾਰਜ ਉਹ ਕਹਿੰਦਾ ਵੀ ਪਹਿਲਾਂ ਮੈਨੂੰ ਐਫੀਡੈਵਿਟ ਦੇ ਕਿ ਤੇਰੀ ਚੋਰੀ ਹੋ ਗਈ। ਐਦਾਂ ਹੀ ਕੁਝ ਦਿਨ ਪਹਿਲਾਂ ਇੱਕ ਡਾਕਾ ਪੈ ਗਿਆ ਸੀਗਾ ਇੱਥੇ ਥਾਣੇ ਦੇ ਬਾਹਰ, ਉਹ ਪਰਿਵਾਰ ਦੀ ਕੋਈ ਸੁਣਵਾਈ ਨਹੀਂ ਹੋਈ। ਜਦੋਂ ਅਸੀਂ ਤੁਸੀਂ ਸਾਰੇ ਅਸੀਂ ਉੱਥੇ ਇਕੱਠੇ ਹੋ ਕੇ ਗਏ ਤਾਂ ਜਿੰਨਾ ਬਦਤਮੀਜ਼ੀ ਵਾਲਾ ਬਿਹੇਵੀਅਰ ਉਰੇ ਦੇ ਐਸਐਚਓ ਦਾ ਸੀ, ਜਿਹੜਾ ਆਪਣੇ ਆਪ ਨੂੰ ਹੁਣ ਗੁੰਡਾ ਸਮਝਣ ਲੱਗ ਗਿਆ। ਪਹਿਲਾਂ ਵੀ ਚਲੋ ਰਿਹਾ ਬੰਦਿਆਂ ਵਾਂਗ, ਮੈਂ ਤਾਂ ਉਹਦੀ ਧੌਣ ਤੇ ਗੋਡਾ ਰੱਖ ਕੇ ਉਰੇ ਰਖਾਇਆ, ਬੰਦਿਆਂ ਵਾਂਗ ਉਹ ਤੋਂ ਕੰਮ ਲੈਂਦਾ ਰਿਹਾ, ਪਰ ਉਦੋਂ ਕਦੇ ਕਿਤੇ ਮਤਲਬ ਕਹਿਣ ਦਾ ਅਜਿਹੇ ਹਾਲਾਤ ਨਹੀਂ ਸੀ ਪੈਦਾ ਹੋਏ। ਅੱਜ ਤੁਸੀਂ ਇਹ ਦੇਖੋ ਵੀ ਥਾਂ ਥਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ, ਲੁੱਟਾਂ ਖੋਹਾਂ, ਦਿਨ ਦਿਹਾੜੇ ਕਦੇ ਕਿਸੇ ਗਰੀਲਾਂ। ਆਹ ਸਾਡਾ ਵਿੱਦਿਆ ਦਾ ਮੰਦਿਰ ਆ ਪਟੇਲ ਕਾਲਜ, ਉੱਥੇ ਤੁਸੀਂ ਬੜੀ ਵੱਡੀ ਜਿਹੜੀ ਚੋਰੀ ਆ ਹੋ ਗਈ ਆ ਤੇ ਕੋਈ ਕਿਸੇ ਦੀ ਕੋਈ ਸੁਣਵਾਈ ਨਹੀਂ। ਤਾਂ ਉਹਨਾਂ ਦਾ ਜੇ ਅਸੀਂ ਜਾ ਕੇ ਕਿਹਾ ਤਾਂ ਪਹਿਲੀ ਗੱਲ ਤਾਂ ਉਹ ਦੌੜ ਗਿਆ ਉਸ ਵਕਤ ਹੀ ਉਹ, ਤੇ ਬਾਅਦ ਦੇ ਵਿੱਚ ਜਦੋਂ ਉਹਨੂੰ ਪਤਾ ਲੱਗਿਆ ਕਿ ਅਸੀਂ ਉੱਥੋਂ ਚਲੇ ਗਏ, ਬਾਅਦ ਦੇ ਵਿੱਚ ਆ ਗਿਆ ਉੱਥੇ, ਤਾਂ ਉਸ ਪਰਿਵਾਰ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਪੁੱਠਾ ਸਿੱਧਾ ਜਿਹੜਾ ਹੈਗਾ ਬਿਆਨ ਆ ਉਹ ਦਿਓ ਤੁਸੀਂ। ਪਰ ਮੈਂ ਇੰਨਾ ਕੁ ਕਹਿਣਾ ਚਾਹੁੰਦਾ, ਮੈਨੂੰ ਇਹਨਾਂ ਗੱਲਾਂ ਦਾ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਕੀ ਉਹਨੂੰ ਜਸਟਿਸ ਮਿਲ ਗਿਆ ਉਸ ਪਰਿਵਾਰ ਨੂੰ? ਕੀ ਉਹਦੀ ਚੋਰੀ ਇਹਨਾਂ ਨੇ ਦਿਲਾ ਕੇ ਦੇਤੀ ਹੈਗੀ ਆ? ਪਰ ਨਹੀਂ। ਐਦਾਂ ਹੀ ਇੱਕ ਬਜ਼ੁਰਗ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਉਹਦੀ ਬਾਈਕ ਖੋਹ ਕੇ ਲੈ ਗਏ, ਲੱਖ ਰੁਪਈਆ ਲੈ ਗਏ। ਤੇ ਮੈਂ ਉਦੋਂ ਹੀ ਉਹਨਾਂ ਨੂੰ ਕਿਹਾ, ਹਸਪੀਟਲ ਜਦ ਮੈਂ ਗਿਆ, ਮੈਂ ਉਹਨਾਂ ਨੂੰ ਕਿਹਾ ਤੁਹਾਡਾ ਕੋਈ ਬਣਨਾ ਤਾਂ ਹੈ ਨਹੀਂ, ਕਿਉਂਕਿ ਮੈਨੂੰ ਤਾਂ ਭਰੋਸਾ ਹੀ ਉੱਠ ਗਿਆ ਹੈਗਾ ਇਹ ਰਾਜਪੁਰੇ ਦੀ ਪੁਲਿਸ ਤੋਂ। ਮੈਨੂੰ ਕੀ ਉੱਠ ਗਿਆ, ਪੂਰੇ ਰਾਜਪੁਰੇ ਦੇ ਲੋਕਾਂ ਨੂੰ ਉੱਠ ਗਿਆ ਹੈਗਾ, ਇੱਥੋਂ ਦੀ ਪੁਲਿਸ ਤੇ ਭਰੋਸਾ ਨਹੀਂ ਰਿਹਾ ਹੈਗਾ। ਤੇ ਅੱਜ ਤੁਸੀਂ ਇਹ ਦੇਖੋ, ਵਰਧਮਾਨ ਕਲੋਨੀ ਚ ਮੰਦਿਰ ਦੇ ਵਿੱਚ ਚੋਰੀ ਹੋ ਗਈ ਹਰ ਥਾਂ ਤੇ। ਆ ਹੁਣੇ ਹੁਣੇ ਜਦ ਮੈਂ ਬੋਲ ਰਿਹਾ ਸੀ ਤੁਹਾਡੇ ਸਾਹਮਣੇ, ਨਲਾਸ ਰਾਤ ਇੱਕ ਬੱਚਾ ਥਰਮਲ ਦੇ ਵਿੱਚੋਂ ਸਿਕਿਉਰਿਟੀ ਦੀ ਜੌਬ ਕਰਦਾ ਸੀ, ਘਰ ਨੂੰ ਵਾਪਸ ਆ ਰਿਹਾ ਸੀ, ਉਹਦੇ ਗੋਲੀ ਮਾਰੀ, ਉਹ ਪੀਜੀਆਈ 'ਚ ਪਿਆ ਹੈਗਾ। ਕੀ ਕਰਦੀ ਆ ਪੁਲਿਸ ਇਹ? ਮੈਨੂੰ ਇਸ ਗੱਲ ਦਾ ਤਾਂ ਜਵਾਬ ਦੇਵੇ। ਐਮਐਲਏ ਦਾ ਕੰਮ ਯਾਰ ਲੁੱਟਣਾ ਥੋੜੀ ਹੁੰਦਾ, ਲੋਕਾਂ ਨੂੰ ਜਸਟਿਸ ਦੇਣਾ ਹੁੰਦਾ। ਤੇ ਇਹ openly she looting the people of the Rajpura. ਮੈਂ ਇਹ ਕਹਿ ਰਿਹਾ ਹੈਗਾ, ਮੈਂ ਤੁਹਾਨੂੰ ਦੱਸਾਂ।